ਹਾਂਜੀ ਮਿੱਤਰੋ, ਕੀ ਹਾਲ ਚਾਲ ਹੈ? ਆਪਾਂ ਖੜੇ ਹਾਂ ਪਿੰਡ ਮੜ, ਜ਼ਿਲ੍ਹਾ ਫਤਿਹਾਬਾਦ, ਤਹਿਸੀਲ ਰਤੀਆ। 3 ਤਰੀਕ 9ਵਾਂ ਮਹੀਨਾ 2025, ਸ਼ਾਮ ਦਾ ਟਾਈਮ ਆ। ਸਵੇਰ ਨਾਲੋਂ ਪਾਣੀ ਦੇ ਲੈਵਲ ਦੀ ਗੱਲ ਕਰੀਏ ਤਾਂ ਇੱਥੇ ਤਕਰੀਬਨ 1.5 ਫੁੱਟ ਪਾਣੀ ਵੱਧ ਚੁੱਕਿਆ ਹੈਗਾ। ਸਰਦੂਲਗੜ੍ਹ ਦੇ ਵਿੱਚ ਵੀ 21 ਫੁੱਟ ਦੇ ਕੋਲੇ ਪਾਣੀ ਪਹੁੰਚ ਚੁੱਕਿਆ। ਰਤੀਏ ਦੇ ਵਿੱਚ ਵੀ 9 ਫੁੱਟ ਤੋਂ ਪਾਣੀ ਉੱਪਰ ਚੱਲ ਰਿਹਾ ਹੈਗਾ। ਸੋ ਪਿੱਛੇ ਪਾਣੀ ਦੇ ਲੈਵਲ ਦੀ ਗੱਲ ਕਰੀਏ, ਪਿੱਛੇ ਬਰਸਾਤ ਪੈਣ ਦੇ ਕਾਰਨ ਹੋਰ ਪਾਣੀ ਆਉਣ ਦੀ ਪੂਰੀ ਦੀ ਪੂਰੀ ਸੰਭਾਵਨਾ ਬਣ ਚੁੱਕੀ ਆ ਤੇ ਘੱਗਰਾ ਜੋ ਉਹ ਅਲਰਟ ਉੱਤੇ ਚੱਲ ਰਹੀ ਹੈਗੀ। ਸੋ ਸਾਰੇ ਭਰਾਵਾਂ ਨੂੰ ਬੇਨਤੀ ਹੈਗੀ ਕਿ ਆਪੋ ਆਪਣਾ ਧਿਆਨ ਰੱਖੋ, ਬਚਾਅ ਰੱਖੋ। ਜੋ ਨੀਵੀਂ ਥਾਂ ਤੇ ਬੈਠੇ ਆ, ਉਹ ਉੱਚੀ ਥਾਂ ਤੇ ਪਹੁੰਚ ਜਾਓ। ਸੋ ਪਾਣੀ ਦਾ ਜੋ ਵਹਾਅ ਆ, ਉਹ ਤੇਜ਼ ਵੀ ਆ ਸਵੇਰ ਨਾਲੋਂ। ਸੋ ਬਾਈ ਇਹੀ ਬੇਨਤੀ ਆ, ਇੱਕ ਤਾਂ ਬਈ ਪੁਲਾਂ ਉੱਤੇ ਬੇਫਾਲਤੂ ਨਾ ਖੜੋ, ਅਫਵਾਹਾਂ ਵਾਲੀਆਂ ਵੀਡੀਓ ਤੋਂ ਬਚ ਕੇ ਰਹੋ। ਪ੍ਰਸ਼ਾਸਨ ਦੀ ਜੋ ਗਾਈਡਲਾਈਨ ਆਉਂਦੀ ਆ, ਉਸੇ ਨੂੰ ਮੰਨ ਕੇ ਹੀ ਚੱਲੋ। ਸੋ ਐਵੇਂ ਜੋ ਕੋਈ ਵੀਡੀਓ ਆ ਰਹੀ ਆ, ਉਹ ਵੀਡੀਓ ਨਾ ਦੇਖੋ, ਨਾ ਸ਼ੇਅਰ ਕਰੋ। ਲੋਕ ਪੁਰਾਣੀਆਂ ਵੀਡੀਓ ਬਹੁਤ ਸ਼ੇਅਰ ਕਰ ਰਹੇ ਆ। ਹਲੇ ਤੱਕ ਸਥਿਤੀ ਪੂਰੇ ਕੰਟਰੋਲ ਦੇ ਵਿੱਚ ਆ ਰਤੀਆ ਸਰਦੂਲਗੜ੍ਹ ਏਰੀਆ ਦੇ ਵਿੱਚ।